ਲੈ ਵੀ ਇੱਕ ਫੈਰੀ ਉਹ ਜਾ ਰਹੀ ਆ, ਉਹ 'ਚ ਵੀ ਵੱਡੇ ਵੱਡੇ ਕੰਟੇਨਰ ਲੱਦੇ ਹੋਏ ਆ। ਉਹ ਕਰਚੀਆਂ ਗੱਡੀਆਂ ਕਿੰਨੀਆਂ ਖੜੀਆਂ, ਸਾਰੀਆਂ ਨਾਲ ਲੱਦ ਕੇ ਲਿਜਾਣੀਆਂ ਇਹ ਜਿੰਨੀਆਂ ਵੀ ਹੈਗੀਆਂ। ਆ ਜੋ ਕਿ ਪਰਲੇ ਪਾਸੇ ਚੱਲ ਗਏ। ਹੁਣ ਪੌੜੀ ਵਿਸ਼ਾਲਤਾ ਸਮੁੰਦਰ ਪੈਸੀਫਿਕ ਓਸ਼ਨ ਲੱਗਦਾ ਇੱਥੇ।
ਹੁਣ ਆਪਾਂ ਐਂਟਰ ਕਰ ਜਾਣਾ ਪਾਣੀ ਦੇ ਵਿੱਚ।
ਆ ਗਏ ਆ ਗਏ ਆ ਗਏ ਆ ਗਏ ਆ ਗਏ। ਉਰਲੇ ਪਾਸੇ ਕਾਲਾ ਪਾਣੀ ਤੇ ਪਰਲੇ ਪਾਸੇ ਚਿੱਟਾ, ਚਮਕ ਨਜ਼ਰ ਤੁਹਾਨੂੰ ਅਲੱਗ ਹੀ ਚਮਕ ਨਜ਼ਰ ਆਊਗੀ। ਇਹਦੇ ਵਿੱਚ ਹੀ ਆ ਰੈਸਟੋਰੈਂਟ ਟਾਈਪ ਵੀ ਆ, ਤਾਂ ਕੱਪੜੇ ਵੀ ਆ, ਸ਼ਾਪਿੰਗ।
ਹਾਂਜੀ, ਅੰਦਰ ਸੀਟਿੰਗ ਏਰੀਆ।
ਹਾਂ ਆਜੋ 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 ਆਜੋ। ਆ ਸ਼ਾਪਿੰਗ ਮਾਲ ਵੀ ਆ, ਲੋਕ ਸ਼ਾਪਿੰਗ ਵੀ ਕਰ ਰਹੇ ਇਹਦੇ ਵਿੱਚ। ATM
money ਵੀ ਕਢਾ ਸਕਦੇ ਆ ਤੁਸੀਂ ਜੇ ਜਾ ਕੇ।
ਉਹਨੇ ਹਜੇ ਤਾਂ ਜਮ੍ਹਾਂ ਹੀ ਨਹੀਂ ਕਰਾਈ ਇਹਦੇ ਵਿੱਚ, ਇੱਥੇ ਕਾਹਦੇ ਕਢਾਉਣੇ ਆ।
ਇਹ ਵੀਰੇ ਜਿਵੇਂ ਆਪਣੇ ਕੋਈ ਹੈਪਨ ਹੋ ਜਾਵੇ ਤਾਂ ਇਹਦੇ ਵਿੱਚ ਨਾ ਚਾਰ ਬੰਦੇ ਮੇਰੇ ਖਿਆਲ 'ਚ ਵੜ ਜਾਂਦੇ ਆ, ਚਾਰ ਤਿੰਨ ਤੋਂ ਚਾਰ, ਹਾਂਜੀ।
ਹਾਂ ਪਰਲੇ ਪਾਸੇ ਦਿਖਾਇਓ। ਅੱਛਾ
ਤੇ ਫਿਰ ਇਹਨੂੰ ਬੰਨ੍ਹ ਕੇ ਨਾ ਇਹਦੇ ਵਿੱਚ ਮਤਲਬ ਕੈਪ ਜਦੋਂ ਚੜ ਜਾਂਦਾ ਫਿਰ ਇਹਨੂੰ ਸਮੁੰਦਰ 'ਚ ਸੁੱਟ ਦਿੰਦੇ ਆ।
ਹਾਂ, ਅੱਛਾ ਸਮੁੰਦਰ 'ਚ ਸੁੱਟ ਦਿੰਦੇ ਆ,
ਹਾਂ, ਤੇ ਬਾਅਦ ਵਿੱਚ ਹੈਲੀਕਾਪਟਰ ਵਗੈਰਾ ਜਾਂ
ਸਮੁੰਦਰਾਂ 'ਚ
ਰੈਸਕਿਊ
ਉਹ
ਹੈਲੀਕਾਪਟਰ ਰਾਹੀਂ
ਕਰ ਲੈਂਦਾ।
ਰੈਸਕਿਊ ਕਰਕੇ ਫਿਰ ਚੱਕ ਕੇ ਲੈ ਜਾਂਦੇ ਆ।
ਬਣਦੀ ਨਾ ਗੱਲ, ਪਾਉਂਦਾ ਹੁੰਦਾ ਨਾ ਲੀਕਾਂ, ਪਾਣੀ ਤੇ ਲੀਕਾਂ ਮਾਰਦਾ ਤੁਰਿਆ ਆਉਂਦਾ। ਤੇ ਆ ਜਿਹੜਾ ਟਾਪੂ ਆ ਨਾ, ਇਹਦੇ ਤੇ ਲੋਕ ਰਹਿੰਦੇ ਆ ਤੇ ਚਾਰੇ ਪਾਸੇ ਤੇ ਸਮੁੰਦਰ ਆ। ਇਹਨਾਂ ਦਾ ਆਮ ਦੁਨੀਆ ਦੇ ਨਾਲ ਕੋਈ ਲੇਕਾ ਦੇਕਾ ਨਹੀਂਗਾ। ਜਦੋਂ ਲੋੜ ਪੈਂਦੀ ਹੈ ਕਿ ਫੈਰੀ ਵਗੈਰਾ ਕਰਦੇ ਆ ਹਨਾ ਬਾਈ, ਕਿਸ਼ਤੀ ਵਗੈਰਾ
ਕਿਸ਼ਤੀਆਂ ਵੀ ਰੱਖੀਆਂ, ਪ੍ਰਾਈਵੇਟ ਰੱਖੀਆਂ ਕਿਸ਼ਤੀਆਂ।
ਪ੍ਰਾਈਵੇਟ ਕਿਸ਼ਤੀਆਂ ਰੱਖੀਆਂ ਵਾ, ਉਹਦੇ ਤੇ ਸਫ਼ਰ ਕਰ ਲੈਂਦੇ ਆ। ਇੱਧਰ ਆਪਣੇ ਵਾਲਾ ਜਮਾਂ ਨਾਲ ਨੂੰ ਲੱਗਦਾ ਤੁਰਿਆ ਆਉਂਦਾ ਵਾ, ਉਹ ਉਹਦੇ ਯੈਲੋ ਯੂਨੀਫਾਰਮ ਦੇ ਵਿੱਚ ਤਾਂ ਬੈਠਾ ਦੱਸ ਜੂਗਾ। ਜਮਾਂ ਟਿਕਾਣੇ ਤੇ ਆ ਗਿਆ। ਬਹੁਤ ਸਲੋ ਸਪੀਡ ਹੋ ਗਈ ਹੈ ਆਪਣੀ ਫੇਰੀ ਦੀ। ਅੱਜ ਤੁਹਾਨੂੰ ਫੈਰੀ ਦਾ ਸਫ਼ਰ ਦਿਖਾਉਣਾ ਵਾ ਟਵੈਸਨ ਤੋਂ ਲੈ ਕੇ ਵਿਕਟੋਰੀਆ ਤੱਕ। ਸਾਰਾ ਗੱਡੀਆਂ ਜਿੰਨੀਆਂ ਵੀ ਖੜੀਆਂ ਸਾਰੀਆਂ ਵਿੱਚ ਲੱਦ ਲੈਣੀਆਂ, ਸਾਰਾ ਕਾਫਲਾ ਬਣਿਆ ਤਣਿਆ ਪਰਲੇ ਪਾਸੇ ਤੱਕ ਦਿਖਾ ਦੀ ਕਰਾ ਭਰਾ ਕਰਨ ਵਿਰਾਜ। ਸਾਰੀਆਂ ਫੈਰੀ 'ਚ ਲੱਦ ਕੇ ਤੇ ਉੱਥੇ ਜਾ ਕੇ ਵਿਕਟੋਰੀਆ ਜਿੱਥੇ ਬਣਿਆ ਪਾਰਲੀਮੈਂਟ ਬਣਿਆ ਹਨਾ, ਉੱਥੇ ਜਾਵਾਂਗੇ, ਉਹ ਵੀ ਦਿਖਾਵਾਂਗੇ, ਉਹਦਾ ਅਲੱਗ ਸਫ਼ਰ ਕਰਾਂਗੇ।
ਹਾਂਜੀ,
ਤੇ ਜਿਹੜਾ ਫੈਰੀ ਦਾ ਸਫ਼ਰ ਆ ਇਹ ਵੀ ਤੁਹਾਨੂੰ ਸਾਰਾ ਦਿਖਾਵਾਂਗੇ। ਇਹ ਵੈਨਕੂਵਰ ਤੋਂ ਕਿੰਨੀ ਦੂਰ ਆ ਗਏ ਲੱਖੀ ਵੀਰੇ?
ਆਪਾਂ ਸਰੀ ਤੋਂ ਆਏ ਆ, ਸਰੀ ਤੋਂ ਆਪਾਂ ਆਏ ਆ 20-25 ਕਿਲੋਮੀਟਰ ਹੋਣਾ, 20 ਕੁ 22 ਕੁ ਇੰਨਾ ਕੁ।
ਸਰੀ ਤੋਂ, ਮਤਲਬ ਸਰੀ ਤੋਂ 20-25 ਕਿਲੋਮੀਟਰ ਦੀ ਦੂਰੀ ਤੇ ਪਹੁੰਚ ਚੁੱਕੇ ਹਾਂ।
ਤੇ ਵੈਨਕੂਵਰ ਵੀ ਨੇੜੇ ਹੀ ਆ।
ਵੈਨਕੂਵਰ ਵੀ ਨੇੜੇ ਆ। ਬਾਈ ਲੱਖੀ ਜੀ ਤੇ ਬਾਈ ਗੱਗੀ ਇਹ ਨਾਲ ਆ, ਤੇ ਕਰਨ ਵਿਰਾਜ ਇਸ ਵਕਤ ਆਪਣਾ ਕੈਮਰੇ ਤੇ ਆ। ਤੇ ਚੱਲੀਏ ਫਿਰ ਅੱਗੇ ਨੂੰ, ਵੇਟ ਕਰਦੇ ਆ, ਗੱਡੀਆਂ ਲਾਈਨ 'ਚ ਲੱਗੀਆਂ ਹੋਈਆਂ ਵਾ।
ਹਾਂਜੀ ਵੀਰੇ।
ਵਿਕਟੋਰੀਆ ਜਾ ਕੇ ਮਿਲ ਫੈਰੀ ਦੇ ਸਫ਼ਰ ਸਾਰਾ ਦਿਖਾਉਨੇ ਆ ਆਪਾਂ ਵੀ। ਹੁਣ ਫੈਰੀ ਦੇ ਵਿੱਚ ਆਪਣੀ ਬਣੀ ਤਣੀ ਗੱਡੀ ਚੜ ਜਾਣੀ ਆ। ਉਹ ਖੜਿਆ ਸਾਹਮਣੇ ਫੈਰੀ, ਆਪਣੇ ਮੂੰਹੋਂ ਕਈ ਵਾਰੀ ਸ਼ਿਪ ਨਿਕਲ ਜਾਂਦਾ ਕਿਉਂਕਿ ਸਾਨੂੰ ਤਾਂ ਇੱਕੋ ਜਿਹੇ ਲੱਗਦੇ ਆ ਵੱਡੇ, ਤੇ ਹੈ ਤਾਂ ਨਸਲ ਤਾਂ ਉਹਦੀ ਕੋਈ ਆ, ਇਹ ਛੋਟੀ ਬਣਾਤੀ, ਇਹ ਫੇਰਾ ਤੋਰਾ ਤੇ ਇਹਨੂੰ ਫੇਰੀ ਬਣਾਤੀ। ਤੇ ਚਲੋ ਵੀ ਵੱਡੀ ਧਾਨੀ ਮੰਨ ਲੈ ਕੇ ਇਹਨੇ ਵਿੱਚ ਵਾ ਹਨਾ, ਕਿੰਨੇ ਟਰੱਕ ਵਗੈਰਾ ਕੀ ਕੁਛ ਆ ਕਰਨੇ। 5X ਤੇ ਕਰ ਲਾ ਵੀ।
ਆਹ ਦੇਖ ਕਰਾ, ਉਹ ਖੜੇ ਸਿਕਿਉਰਟੀਆਂ ਲਾਈ ਜਾਂਦੇ ਆ ਬਣੇ ਤਣੇ। ਚੱਲ ਵੀ ਕਰਾਂ, ਚੱਲ ਚੱਲ। ਕਹਿੰਦਾ ਆਹ ਲਾਈਨ 'ਚ ਰੱਖ, ਕਹਿੰਦਾ ਆਹ ਲਾਈਨ 'ਚ ਰੱਖ, ਕਹਿੰਦਾ ਹਾਂ 1x ਤੇ ਕਰ ਲਓ, ਹੁਣ ਤਾਂ 1x ਤੇ ਕਰ ਲਿਓ। ਲਓ ਜੀ, ਐਂਟਰੀ ਆਪਣੀ ਹੋ ਚੁੱਕੀ ਆ। ਤੇ ਜਿੰਨੀ ਇਹ ਉੱਤੇ ਆ ਨਾ, ਉਨੀ ਉਦੋਂ ਦੁੱਗਣੀ ਹੋ ਸਕਦਾ ਥੱਲੇ ਪਰ ਸਮੁੰਦਰ 'ਚ ਹੋਵੇ, ਹਨਾ ਬਾਈ? ਐਂ ਹੋਊਗੀ ਲਖਵੀਰ ਵੀਰੇ, ਇਦਾਂ ਹੀ ਹੋਣੀ ਆ ਗੱਲ।
ਇਦਾਂ ਹੀ ਆ, ਇਦਾਂ ਹੀ ਆ।
ਆ ਲੱਗ ਗਈ। ਚੱਲ ਵੱਡੀ ਗੱਲ ਇਹ ਆ ਵੀ ਐਂਟਰੀ ਹੋ ਗਈ। ਇਹਦੀ ਦੋ ਆਪਸ਼ਨਸ ਨੇ, ਇੱਕ ਤਾਂ ਰਿਜ਼ਰਵ ਕਰਾ ਲਓ ਤਾਂ ਤੁਹਾਨੂੰ ਛੇਤੀ ਮੌਕਾ ਮਿਲ ਜਾਂਦਾ, ਤੇ ਨਹੀਂ ਤਾਂ ਫਿਰ ਆਮ ਕਈ ਵਾਰੀ ਮਿਸ ਵੀ ਹੋ ਜਾਂਦੀ ਹੈ, ਮਿਸ ਵੀ ਮਾਰ ਜਾਂਦੇ ਆ ਮਾਂ।
ਮਾਰ ਜਾਂਦੇ ਆ ਬਾਈ ਜੀ, ਰਿਜ਼ਰਵੇਸ਼ਨ ਵਾਲਿਆਂ ਦੀ ਪਹਿਲ ਆ।
ਤੇ ਹਾਂ, ਤੇ ਜੇ ਕਿਤੇ ਇੰਡੀਆ 'ਚ ਹੁੰਦੇ ਉਹਨਾਂ ਨੇ ਕਹਿਣਾ ਸੀ ਦੇਖੇ ਕੋਈ ਹੈ ਕੋਈ ਸਿਸਟਮ ਇਹਨਾਂ ਦਾ, ਜਦੋਂ ਜੀ ਕੀਤਾ ਇਹ ਮਨਾਈਆਂ ਕਰਦੇ ਆ। ਲੈ ਵੀ ਇੱਕ ਫੈਰੀ ਉਹ ਜਾ ਰਹੀ ਆ, ਉਹ 'ਚ ਵੀ ਵੱਡੇ ਵੱਡੇ ਕੰਟੇਨਰ ਲੱਦੇ ਹੋਏ ਆ। ਉਹ ਸਮੁੰਦਰ ਵੀ ਦੇਖ ਕਰਾ ਕਮਾਲ ਹੀ ਆ, ਕਿੰਨੇ ਸੀਗਲ ਜੇ ਫਿਰਦੇ ਆ। ਬਹੁਤ ਡੂੰਘਾ ਏਰੀਆ ਇਹ, ਤਾਂ ਉਹ 'ਚ ਵੀ ਬਹੁਤ ਸਾਰੇ ਤਕਰੀਬਨ 4-5 ਮੰਜ਼ਲਾਂ ਉਹਦੇ ਵਿੱਚ ਹੈਗੀਆਂ ਨੇ। ਤੇ ਇੱਧਰ ਆਪਣੇ ਵਾਲੇ 'ਚ ਵੀ ਪੂਰੀਆਂ ਹੀ ਆ। ਆਪਾਂ ਵੀ ਟੱਕਰ 'ਚ ਹੀ ਆ, ਗੱਡੀਆਂ ਕਿੰਨੀਆਂ ਖੜੀਆਂ ਸਾਰੀਆਂ ਨਾਲ ਲੱਦ ਕੇ ਲਿਜਾਣੀਆਂ ਇਹ ਜਿੰਨੀਆਂ ਵੀ ਹੈਗੀਆਂ। ਆ ਜੋ ਕਿ ਪਰਲੇ ਪਾਸੇ ਚੱਲ ਗਏ, ਹੁਣ ਪੌੜੀਆਂ ਚੜ੍ਹ ਕੇ ਤਾਂ ਚੱਲਾਂਗੇ। ਇਹ ਵੀ 6-7 ਮੰਜ਼ਲਾਂ ਵਾ ਜਿਹੜੇ ਦੇ ਵਿੱਚ ਆਪਾਂ ਜਿਹੜੀ ਫੈਰੀ 'ਚ ਆਪਾਂ ਵਾ। ਆ ਜਾਓ। ਲੈ ਵੀ ਉੱਪਰਲੀ ਮੰਜ਼ਲ ਤੇ ਪਹੁੰਚ ਚੁੱਕੇ ਆ, 7ਵੇਂ ਡੈਕ ਤੇ। ਉਹ ਜਾਂਦਾ ਜਿਹੜਾ ਨਾਲ ਤੁਰਿਆ ਸੀਗਾ ਇੱਕ, ਉਹ ਸ਼ਿਪ, ਉਹ ਤੁਰ ਗਿਆ ਸ਼ਿਪ, ਫੈਰੀ ਸ਼ਿਪ ਨਿਕਲ ਜਾਂਦਾ ਮੂੰਹ ਚੋਂ ਯਾਰ ਕਿਹਾ ਜਾਂਦਾ। ਤੇ ਉਹ ਜਾਂਦੀ ਹੈ ਫੈਰੀ ਪਰਲੇ ਪਾਸੇ, ਉਹਦੇ ਵਿੱਚ ਵੀ ਕੰਟੇਨਰ ਬਹੁਤ ਨੇ। ਲੱਖੀ ਵੀਰੇ,
ਇਹ ਬੰਦਰ, ਇਹ ਦੂਜੀ ਆ, ਇਹ ਵੀ ਬੰਦਰਗਾਹ ਪੋਰਟ ਆ ਜੀ ਇਹ।
ਪੋਰਟ ਆ ਇਹ।
ਅੱਛਾ
ਇਹਦੇ ਵਿੱਚ ਜਿਹੜਾ ਹੋਰ ਮੁਲਕਾਂ ਤੋਂ ਆਪਣੇ ਕੰਟੇਨਰ ਆਉਂਦੇ ਆ, ਇੱਕ ਲਾਈਨ ਦੇ ਵਿੱਚ ਦੱਸਣ ਮੁਤਾਬਕ ਆ ਵੀ 75 76 ਲੱਗ ਜਾਂਦੇ ਆ, ਤੇ ਜਿੱਦਾਂ ਟਰੱਕਾਂ ਵਾਲੇ ਬਾਈ ਦੱਸਦੇ ਆ।
ਹਾਂ ਹਾਂ ਆ ਯਾਰ ਆ ਤਾਂ ਵਾਲਾ ਪਾਸਾ ਜਗਾੜ, ਚਿਮਨੀਆਂ ਦੀਆਂ ਧੂਆਂ ਤਾਂ ਨਿਕਲਦਾ, ਇੰਜਣ ਚਿਮਨੀਆਂ ਚੁਮਨੀਆਂ ਸਾਰੀਆਂ ਚੱਲੀ ਜਾਂਦੀਆਂ, ਤੁਹਾਨੂੰ ਦਿਖ ਜਾਣਗੀਆਂ, ਦੇਖਿਓ ਕਿਰਾ।
ਇਹ ਤਾਂ ਜੀ ਚਿਮਨੀ ਆ, ਇੰਜਣ ਹੈ ਇਹਦੇ ਵਿੱਚ ਜੀ।
ਤੇ ਚਲੋ ਅੱਗੇ ਸਫ਼ਰ ਹਜੇ ਸ਼ੁਰੂ ਹੀ ਹੋਇਆ ਵਾ, ਕਾਫੀ ਵੱਡਾ ਵਾ, ਹਜੇ ਕਿਨਾਰੇ ਤੇ ਖੜੇ ਆ ਆਪਾਂ, ਇੱਥੇ ਹੀ ਰਵਾਂਗੇ।
ਨਹੀਂ, ਸਾਰੀਆਂ ਵੀਰੇ ਥੱਲੇ ਵੀ ਜਾ ਸਕਦੇ ਆ।
ਆਪਾਂ ਘੁੰਮਾਂਗੇ, ਹੇਠਾਂ ਵਾਲੀਆਂ ਮੰਜ਼ਿਲਾਂ ਤੇ ਵੀ ਚੱਲਾਂਗੇ, ਦਿਖਾਵਾਂਗੇ ਤੁਹਾਨੂੰ।
ਤਿੰਨ ਮੰਜ਼ਿਲਾਂ ਦੇ ਵਿੱਚ ਆਪਾਂ ਜਿਵੇਂ ਬੈਠਣ ਰੈਸਟੋਰੈਂਟ ਨੇਗੇ ਇਹਦੇ ਵਿੱਚ।
ਬਿਲਕੁਲ ਰੈਸਟੋਰੈਂਟ ਵੀ ਆ ਜੀ ਜੀ।
ਹਾਂ, ਸਾਰੇ ਰੈਸਟੋਰੈਂਟ ਨੇ, ਕੈਫੇ ਬਣੇ ਹੋਏ।
ਕਈ ਇਹ ਚ ਵਿਆਹ ਵੀ ਕਰਦੇ ਆ ਹਨਾ, ਉਹ ਵੱਡੇ ਹੁੰਦੇ ਆ।
ਉਹ ਹੋਰ ਸਿਪ ਆ।
ਉਹ ਵੱਡੇ ਸ਼ਿਪ ਆ, ਉਹ ਬੁਕਿੰਗ ਵਗੈਰਾ ਕਰਾ ਕੇ
ਹਾਂ
ਇਹ ਤਾਂ ਆਪਣੇ ਟਰੈਵਲ ਲਈ ਆ।
ਵੀਰੇ ਫੇਰ ਜਾਣਾ ਪੈਂਦਾ ਜੀ।
ਇੱਥੋਂ ਆਪਾਂ ਵਿਕਟੋਰੀਆ ਜਾਣਾ, ਨਨੈਮੋ ਜਾਣਾ, ਨੇੜੇ ਨੇੜੇ ਟਾਪੂ ਆ ਜਿਨ੍ਹਾਂ ਤੇ ਜਾਣਾ।
ਜੀ।
ਇਹ ਡੇਲੀ ਲੋਕੀ ਕੰਮ ਕਰਨ ਬੇਸ ਤੇ ਵੀ ਉੱਥੇ ਅਪ ਡਾਊਨ ਡੇਲੀ ਵੀ ਕਰਦੇ ਆ ਕੰਮ ਵਾਲੇ।
ਅੱਛਾ ਜਦੋਂ ਅੱਛਾ ਕੰਮ ਕਾਰਜ ਲਈ ਜਾਂਦੇ ਆ ਵਿਕਟੋਰੀਆ ਜੀ। ਇਹ ਵੀ ਚੱਲ ਪਈ ਆ ਫੈਰੀ, ਆਇਓ ਕਰਾਂ ਕਰਨ ਨਵਰਾਜ ਆਈ ਕਰਾਂ। ਲੈ ਵੀ ਫੈਰੀ ਦਾ ਪਹਿਲੀ ਵਾਰੀ ਸਫ਼ਰ ਲਾ, ਮੈਨੂੰ ਫੜਾ ਦੇ ਕਰਨ ਨਵਰਾਜ, ਆ ਕੈਮਰਾ ਫੜਾ ਦਿਓ, ਕੋਈ ਨਹੀਂ ਚੱਲ। ਤੇ ਇਧਰਲੇ ਪਾਸੇ ਆ ਜਗਾੜ ਜਿਹਾ ਜਿਵੇਂ ਨਾ ਸਕੰਜੇ ਦੇ ਵਿੱਚ ਕੋਈ, ਲੈ ਆ ਸਕੰਜੇ 'ਚ ਫਸ ਜਾਂਦਾ ਜਹਾਜ਼ ਆ ਕੇ। ਆ ਇਹਦਾ ਕਹ ਲਓ ਕਿ ਹੱਦ ਬੰਨਾ ਵਾ, ਕੰਮ ਚੱਲੀ ਜਾਂਦਾ, ਹਜੇ ਹੋਰ ਵੀ ਵੱਡਾ ਕਰਨਗੇ ਇਹਨੂੰ ਲੱਗਦਾ ਜੇ ਹਿਸਾਬ ਤੇ ਮਸ਼ੀਨਾਂ ਚੱਲੀ ਜਾਂਦੀਆਂ। ਤੇ ਕਰਨ ਆਪਾਂ ਚੱਲ ਗਏ ਇੱਧਰੋਂ ਬਾਈ ਜੀ, ਆਏ ਕਿਹੜਾ ਦੇ ਗਏ, ਆਜੋ। 7 ਨੰਬਰ ਡੈਕ ਤੇ ਆਪਾਂ, ਆਜੋ ਆਜੋ ਚੱਲ ਗਏ।
ਠੰਡੀ ਠੰਡੀ ਹਵਾ ਆਉਣ ਲੱਗ ਗਈ। ਆਪਣੇ ਕੋਟੀਆਂ ਪਾਈਆਂ ਕਈਆਂ ਦੇ, ਕੱਲਾ ਉਵੇਂ ਹੀ ਚੱਲੀ ਜਾਂਦਾ, ਕਈ ਕੋਟ ਵੀ ਚੜੇ, ਕੋਈ ਅੰਦਾਜ਼ਾ ਨਹੀਂ ਲੱਗ ਸਕਦਾ ਵੀ ਕਦੋਂ ਕਿਹੜਾ ਮੌਸਮ ਹੋ ਜੇ। ਬੱਲੇ ਵਿਸ਼ਾਲਤਾ ਸਮੁੰਦਰ, ਪੈਸੀਫਿਕ ਓਸ਼ਨ, ਪ੍ਰਸ਼ਾਂਤ ਮਹਾਸਾਗਰ ਜੇ ਕਹਿ ਲਈਏ। ਠੰਡੀ ਠੰਡੀ ਹਵਾ, ਕਮਾਲ ਕਰਨ। ਇਧਰੋਂ ਮਾੜਾ ਜਿਹਾ ਵਿਊ ਦਿਖਾ ਦੀ, ਸ਼ਾਨਦਾਰ ਯਾਰ। ਬਾਈ ਇਸ ਦਾ ਫੀਲ ਹੀ ਵੱਖਰਾ ਯਾਰ, ਐ ਇਸ ਦਾ ਫੀਲ ਹੀ ਵੱਖਰਾ, ਇੱਕ ਵੱਖਰਾ ਅਹਿਸਾਸ ਆ ਯਾਰ, ਕਮਾਲ।
ਇਹ ਇਹਦੀਆਂ ਲਾਈਟਾਂ ਆ।
ਲਾਈਟਾਂ ਇਹਦੀਆਂ?
ਹਾਂਜੀ, ਇਹ ਲਾਈਟਾਂ ਆ।
ਅੱਛਾ, ਇਹ ਤਕਰੀਬਨ ਜਿੰਨਾ ਉੱਪਰ ਆ ਉਦੋਂ ਦੁੱਗਣਾ ਥੱਲੇ ਹੋਊਗਾ ਨਾ ਮੇਸ।
ਹਾਂਜੀ, ਤਾਂ ਹੀ ਇਹਦਾ ਬੈਲੈਂਸ ਫੇਰ ਬਣਦਾ ਜੀ।
ਬੈਲੈਂਸ ਫੇਰ ਬਣਦਾ। ਇਹ ਇਹਨਾਂ ਦੇ ਦੋ ਤਿੰਨ ਜਹਾਜ਼ ਖਰਾਬ ਹੋਏ ਖੜੇ ਆ, ਇੱਕ ਦੋ ਟਾਈਮ ਮਿਸ ਹੋ ਗਏ ਸੀਗੇ, ਇਹ ਵੀ ਖਰਾਬ ਹੋ ਜਾਂਦੇ ਆ।
ਰਿਪੇਅਰਾਂ ਚੱਲਦੀਆਂ ਰਹਿੰਦੀਆਂ ਇਹਦੀਆਂ।
ਰਿਪੇਅਰਾਂ ਚੱਲਦੀਆਂ ਨੇ। ਜੇ ਆਪਣੇ ਹੁੰਦਾ ਤਾਂ ਕਹਿਣਾ ਲੈ ਵੀ ਇੰਡੀਆ ਗਵਰਨਮੈਂਟ ਮਾੜਾ ਕੰਮ ਹਨਾ, ਪਰ ਨਹੀਂ, ਇੱਥੇ ਕਮਾਲ ਦੀ ਗੱਲਬਾਤ ਆ ਯਾਰ। ਉਹ ਹੋ ਗਿਆ ਸਿਗਨਲ ਸੁਗਨਲ ਜੇ ਚੱਲੀ ਜਾਂਦੇ ਆ ਇਹਦੇ ਹਨਾ।
ਸਿਗਨਲ ਨੇ ਵੀ ਜੀ, ਉਹ ਝੰਡੇ ਵੀ ਆ। ਇਹ ਸਾਡਾ BC ਦਾ ਹੈਗਾ ਫਲੈਗ ਤੇ ਉਹ ਪਰੇ ਨਾਲ ਫੈਰੀ ਦਾ।
BC ਦਾ ਫੁੱਲ। ਅੱਛਾ ਅੱਛਾ ਅੱਛਾ, ਹਾਂ ਬਿਲਕੁਲ ਬਿਲਕੁਲ, ਸਾਰਾ ਬਹੁਤ ਘੈਂਟ ਆ ਬਿਸਰਾ। ਹੁਣ ਜੋ ਠੰਡ ਲੱਗਣੀ ਸ਼ੁਰੂ ਹੋ ਗਈ ਹੈ ਨਾ, ਠੰਡ ਲੱਗਣੀ ਸ਼ੁਰੂ ਹੋ ਗਈ ਆ। ਇੱਥੇ ਤੁਸੀਂ ਖਾਸ ਗੱਲ ਦੇਖੋਗੇ ਵੀ ਓਸ਼ਨ ਦੇ ਵਿੱਚ ਆਹ ਪਾਣੀ ਕਾਲਾ ਜਿਹਾ ਵਾ ਤੇ ਪਰਲੇ ਪਾਸੇ ਸਫੇਦ ਪਾਣੀ ਆਊਗਾ। ਦੇਖੋ ਵੀ ਰੰਗਤ ਇਹਦੀ ਪਾਣੀ ਦੀ ਕਾਲੋਂ ਦੇ ਵਿੱਚ ਆ ਯਾਰ, ਕਮਾਲ ਆ ਕੁਦਰਤ ਦਾ ਕ੍ਰਿਸ਼ਮਾ ਹਨਾ ਬਾਈ।
ਬਾਈ।
ਪਾਣੀ ਆਪਸ ਵਿੱਚ ਮਿਲ ਨਹੀਂ ਰਿਹਾ, ਮਤਲਬ ਉਦਾਂ ਖਹਿ ਕੇ ਲੰਘ ਰਿਹਾ ਵਾ ਵੱਟ ਨੂੰ ਵੱਟ, ਜਮਾਂ ਵੱਟ ਨੂੰ ਵੱਟ ਖਹਿੰਦੀ ਆ, ਪਰ ਆਪਸ ਵਿੱਚ ਰਲ ਨਹੀਂ ਰਿਹਾ ਪਾਣੀ। ਵੱਟ ਕਾਹਦੀ ਆ? ਪਾਣੀ ਦਾ ਇੱਕ ਰੰਗ ਦੀ ਵੱਟ ਹੀ ਆ। ਦੂਰ ਤੱਕ ਤੇ ਪਹਾੜੀਆਂ ਪੂੜੀਆਂ ਉਹ ਵਿਕਟੋਰੀਆ ਦੀਆਂ। ਅੱਛਾ ਅੱਛਾ, ਇਹ ਵਿਕਟੋਰੀਆ ਸਾਹਮਣੇ ਤੇ ਪਹਾੜੀਆਂ ਵਿਕਟੋਰੀਆ ਦਾ ਨਜ਼ਰ ਆਉਣਗੀਆਂ, ਪਾਣੀ ਤੁਹਾਨੂੰ ਨਜ਼ਰ ਆਊਗਾ ਸਮੁੰਦਰ ਦੇ ਵਿੱਚ। ਇੱਕ ਪਾਸੇ ਆ ਕਾਲਾ ਵਾ, ਉਹ ਸਾਹਮਣੇ ਚਿੱਟਾ ਆਊਗਾ। ਜਮਾਂ ਆਪਾਂ ਵੱਟ ਦੇ ਕੋਲ ਪਹੁੰਚ ਚੁੱਕੇ ਹਾਂ ਲਗਭਗ ਆਪਾਂ ਵੱਟ ਦੇ ਕੋਲ ਪਹੁੰਚ ਚੁੱਕੇ ਹਾਂ। ਹਵਾ ਬਹੁਤ ਤੇਜ਼ ਪੈਂਦੀ ਤਾਂ ਕਿ ਤੁਹਾਨੂੰ ਫਰ ਫਰ ਲਈ ਸੁਣਦੀ ਹੋਊਗੀ। ਕਮਾਲ ਯਾਰ ਹਨਾ, ਬਹੁਤ ਤੇਜ਼ ਜਾ ਰਿਹਾ ਇਹ,
ਹਾਂਜੀ ਬਾਈ, ਕੁਦਰਤ ਦਾ ਹੀ ਆ ਦੇਖੋ।
ਬਹੁਤ ਸਪੀਡ ਆ ਜੀ।
ਸਪੀਡ ਬਹੁਤ ਉਹੀ ਲੱਗਦਾ ਇੱਥੇ।
ਹੁਣ ਆਪਾਂ ਐਂਟਰ ਕਰ ਜਾਣਾ ਪਾਣੀ ਦੇ ਵਿੱਚ।
ਆ ਗਏ ਆ ਗਏ ਆ ਗਏ ਆ ਗਏ ਆ ਗਏ। ਉਰਲੇ ਪਾਸੇ ਕਾਲਾ ਪਾਣੀ ਤੇ ਪਰਲੇ ਪਾਸੇ ਚਿੱਟਾ, ਚਮਕ ਨਜ਼ਰ ਤੁਹਾਨੂੰ ਅਲੱਗ ਹੀ ਚਮਕ ਨਜ਼ਰ ਆਊਗੀ। ਆਹ ਦੇਖਿਓ ਕਿਰਾਂ ਲੈ ਵੱਟ ਬਣੀ ਹੋਈ ਆ, ਆਹ ਮਿਲ ਗਈ ਹਨਾ।
ਵਾਟਰ
ਬਸ ਬੱਚੇ ਆਹੀ ਵੱਟ ਜੀ ਸੀਗੀ। ਹਾਂ ਆ ਦੂਰ ਤੱਕ ਦਿਖਾਇਓ ਕਰਕੇ ਇਹਦੀ ਸੇਧ ਨੂੰ। ਉਹ ਦੇ ਤੁਹਾਨੂੰ ਸਾਫ਼ ਤੌਰ ਤੇ ਨਜ਼ਰ ਆਊਗਾ, ਇੱਕ ਪਾਸੇ ਪਾਣੀ ਗੂੜਾ ਜਿਹਾ, ਇੱਕ ਪਾਸੇ ਫਿੱਕਾ ਜਿਹਾ ਵਾ। ਕਮਾਲ ਯਾਰ ਕਮਾਲ। ਇਹਦੇ ਵਿੱਚ ਹੀ ਆ ਰੈਸਟੋਰੈਂਟ ਟਾਈਪ ਵੀ ਆ, ਤਾਂ ਕੱਪੜੇ ਵੀ ਆ, ਸ਼ਾਪਿੰਗ।
ਹਾਂਜੀ, ਅੰਦਰ ਸੀਟਿੰਗ ਏਰੀਆ।
ਹਾਂ ਆਜੋ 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 ਆਜੋ।
ਆਹ ਸ਼ਾਪਿੰਗ ਮਾਲ ਵੀ ਆ, ਲੋਕ ਸ਼ਾਪਿੰਗ ਵੀ ਕਰ ਰਹੇ ਇਹਦੇ ਵਿੱਚ। ਹਾਂ, ਜੈਕਟਸ ਵਗੈਰਾ ਪਈਆਂ, ਕੁਦਰਤੀ ਲੈ ਨਹੀਂ ਤਾਂ ਆਪਾਂ ਨੂੰ ਵੀ ਮਹਿੰਗੀ ਸਸਤੀ ਇੱਥੋਂ ਲੈਣੀ ਪੈਣੀ ਸੀ।
ਹਾਂ, ਥੋੜੀ ਮਹਿੰਗੀ ਹੁੰਦੀ ਆ ਉਰੇ।
ਮਹਿੰਗੀ ਹੁੰਦੀ ਆ ਪਰ ਗੱਲ ਵੀ ਵੱਡੀ ਹੋਣੀ ਸੀ। ਸਮੁੰਦਰ ਚੋਂ ਉੱਥੋਂ ਸਮੁੰਦਰ ਚੋਂ ਸ਼ਾਪਿੰਗ ਕੀਤੀ। ATM
money ਵੀ ਕਢਾ ਸਕਦੇ ਆ ਤੁਸੀਂ ਜੇ ਜਾ
ਨਾ ਹਜੇ ਤਾਂ ਜਮ੍ਹਾਂ ਹੀ ਨਹੀਂ ਕਰਾਈ ਇਹਦੇ ਵਿੱਚ, ਇਹਦੇ ਕਾਹਦੇ ਕਢਾਉਣੇ ਆ, ਹਜੇ ਤਾਂ ਹੋਈ ਨਹੀਂ। ਹਾਂ, ਵਾਹਵਾ ਵੱਡਾ ਯਾਰ। ਜਿਹੜਾ ਤਾਂ ਹੈਗਾ ਮੇਰੇ ਵਰਗਾ ਪਹਿਲੀ ਵਾਰੀ ਆਇਆ ਉਹ ਤਾਂ ਫਿਰਦਾ ਹੀ ਤੁਰਿਆ, ਜਿਹੜਾ ਹੈਗਾ ਵਾਰ-ਵਾਰ ਵਾਲਾ ਉਹ ਹੈਗਾ ਬੈਠਾ ਬਹਿ ਕੇ ਆਨੰਦ ਮਾਣਦਾ।
ਤਾਂ ਫਿਰ ਦੇਖਿਆ।
ਇੱਧਰ ਦੀ ਸੋਹਣਾ ਵਿਊ। ਹੋਰ ਭਾਈ ਜੀ ਕਿਵੇਂ ਹੋ? ਚੜ੍ਹਦੀ ਕਲਾ, ਠੀਕ ਠਾਕ ਹੋ? ਲੈ ਵੀ ਆਜੋ ਕਿਰਾਂ ਇੱਧਰਲੇ ਪਾਸੇ ਚੱਲੀਏ, ਗੇੜਾ ਦੇਈਏ। ਆਜੋ ਆਜੋ। ਲੈ ਵੀ ਕਾਫੀ ਵੱਡਾ, ਅੰਦਰ ਪਤਾ ਨਹੀਂ ਲੱਗਦਾ ਵੀ ਸਮੁੰਦਰ 'ਚ ਤੁਰੇ ਜਾਂਦੇ ਆ ਕਿ ਮੈਰਿਜ ਪੈਲਸ 'ਚ ਤੁਰੇ ਜਾਂਦੇ ਆ। ਸੂਰਜ ਚਮਕਦਾ ਦਿਖਾਈ ਯਾਰ, ਸੂਰਜ ਦੀ ਇੱਕ ਚਮਕ ਆ, ਬਹੁਤ ਪਿਆਰੀ ਜੀ ਚਮਕ ਨਜ਼ਰ ਆਊਗੀ ਸੂਰਜ ਦੀ, ਹੈ ਨਾ ਬਾਈ? ਹਾਂ, ਬਹੁਤ ਪਿਆਰੀ ਜੀ ਚਮਕ ਆ। ਚਲੋ ਅੱਗੇ ਹੋਰ ਦੇਖਦੇ ਆ। ਰੈਸਟੋਰੈਂਟ ਆ ਗਿਆ ਬਈ ਚਾਰੇ ਪਾਸੇ, ਜੋ ਮਰਜ਼ੀ ਖਾਣਾ ਪੀਣਾ ਤੁਸੀਂ ਘੁਮਾ ਕੇ ਦਿਖਾ ਦਿਓ। ਰੈਸਟੋਰੈਂਟ ਟਾਈਪ ਆ ਗਿਆ। ਸ਼ੈਪ ਪਰਲੇ ਪਾਸੇ ਚੱਲੇ ਗਏ ਆਪਾਂ। ਬਹੁਤ ਸੋਹਣਾ ਬਿਊਟੀਫੁਲ ਵਿਊ ਨਜ਼ਰ ਆਊਗਾ, ਕਮਾਲ। ਦੇਖੋ ਆ ਮਗਰ ਲਹਿਰਾਂ ਛੱਡਦਾ ਜਾਂਦਾ। ਕਰਨ ਆ ਜੀ ਇੱਧਰ, ਆ ਲਹਿਰਾਂ ਛੱਡਦਾ ਜਾਂਦਾ ਵਾ, ਸ਼ੀਸ਼ੇ ਦੇ ਨਾਲ ਲਾ ਦਿਓ, ਜਾ ਰਿਹਾ ਸਹੀ ਵਿਊ। ਹਾਂ ਦੇਖਿਓ ਕਿਰਨ, ਲੈ ਲਸਰ ਲਸਰਾਂ ਹਨਾ, ਲਸਰ ਕਵਾਂਗੇ ਲਹਿਰਾਂ ਕਵਾਂਗੇ।
ਵੱਡੇ ਵੱਡੇ ਫੈਨ ਚੱਲਦੇ ਆ ਇਹਦੇ ਵਿੱਚ, ਇਹਦੇ ਨਾਲ ਇਹ ਚੱਲਦਾ ਜੀ।
ਆ ਸਾਰਾ ਸਿਸਟਮ।
ਸਪੀਡ ਬਹੁਤ ਆ ਦੇਖੋ।
ਥੱਲੇ ਮੱਛੀਆਂ ਮੁੱਛੀਆਂ ਤਾਂ ਕੁਦਰਤ ਹੀ ਤੁਰਿਆ ਜਾਂਦਾ ਉਹ ਪੱਠਿਆਂ ਵਾਂਗੂ ਹਨਾ, ਫਰ ਫੁਰ ਜੇ ਹੋਏ ਜਮਾਂ ਸਹੀ ਆ।
ਬਸ ਜਿਹੜੀ ਆ ਗਈ।
ਪਹਿਲੇ ਡੈਕ ਤੇ ਆ ਚੁੱਕੇ ਆ, ਲਸਰਾਂ ਹੀ ਦੂਰ ਤੱਕ। ਵੀਰੇ ਆ ਕੈਪਸੂਲ ਜੇ ਕਾਹਦੇ ਆ?
ਇਹ ਵੀਰੇ ਜਿਵੇਂ ਆਪਣੇ ਕੋਈ ਹੈਪਨ ਹੋ ਜਾਵੇ ਤਾਂ ਇਹਦੇ ਵਿੱਚ ਨਾ ਚਾਰ ਬੰਦੇ ਮੇਰੇ ਖਿਆਲ 'ਚ ਵੜ ਜਾਂਦੇ ਆ, ਚਾਰ ਤੋਂ ਤਿੰਨ ਤੋਂ ਚਾਰ।
ਹਾਂ, ਪਰਲੇ ਪਾਸੇ ਦਿਖਾਇਓ।
ਹਾਂਜੀ, ਤੇ ਫਿਰ ਇਹਨੂੰ ਬੰਨ੍ਹ ਕੇ ਨਾ ਇਹਦੇ ਵਿੱਚ ਮਤਲਬ ਕੈਪ ਜਦੋਂ ਚੜ ਜਾਂਦਾ, ਫਿਰ ਇਹਨੂੰ ਸਮੁੰਦਰ 'ਚ ਸੁੱਟ ਦਿੰਦੇ ਆ।
ਅੱਛਾ ਹਾਂ, ਅੱਛਾ, ਸਮੁੰਦਰ 'ਚ ਸੱਟ ਦਿੰਦੇ ਆ,
ਹਾਂ, ਤੇ ਬਾਅਦ ਵਿੱਚ ਹੈਲੀਕਾਪਟਰ ਵਗੈਰਾ ਜਾਂ ਉਹ
ਸਮੁੰਦਰਾਂ 'ਚੋਂ ਹੈਲੀਕਾਪਟਰ ਰਾਹੀਂ
ਰੈਸਕਿਊ ਕਰ ਲੈਂਦਾ।
ਰੈਸਕਿਊ ਕਰਕੇ ਫਿਰ ਚੱਕ ਕੇ ਲੈ ਜਾਂਦੇ ਆ। ਮਤਲਬ ਇਹ ਤੈਰਦਾ ਰਹਿੰਦਾ ਪਾਣੀ ਤੇ।
ਹਾਂ, ਤੇ ਆਹ ਕੋਈ ਮੀਟ ਮੂਟ ਲਾਇਆ ਚ?
ਇਹ ਵੀਰੇ ਇਹਦੇ ਵਿੱਚ ਨਾ ਸਾਰੀਆਂ ਲਾਈਫ ਜੈਕਟਾਂ ਨੇ।
ਅੱਛਾ, ਲਾਈਫ ਜੈਕਟ, ਮੈਂ ਕਹਿੰਦਾ ਖਾਣ ਪੀਣ ਨੂੰ ਰੱਖਿਆ ਸਮਾਨ।
ਹਾਂ, ਨਹੀਂ, ਖਾਣ ਪੀਣ ਨੂੰ ਲਾਈਫ ਜੈਕਟਾਂ ਨੇ ਇਹਦੇ ਵਿੱਚ, ਤੇ ਫਿਰ ਜੇ ਕੋਈ ਹੈਪਨ ਹੋ ਜਾਵੇ ਉਹ ਬੰਦਾ ਪਾ ਲੈਂਦਾ।
ਕਮਾਲ ਆ ਕਮਾਲ। ਉੱਪਰਲੇ ਪਾਸੇ ਪਹਾੜੀਆਂ ਵੀ ਨਜ਼ਰ ਆਉਣ ਲੱਗ ਗਈਆਂ।
ਹਾਂਜੀ ਬਾਈ, ਇਹ ਹੁਣ ਆਪਾਂ ਜਿਹੜੇ ਛੋਟੇ ਛੋਟੇ ਆਈਲੈਂਡ ਵਿਕਟੋਰੀਆ ਨੂੰ ਜਾਂਦੇ ਰਸਤੇ ਵਿੱਚ ਆਉਂਦੇ ਆ, ਤੇ ਉਹ ਹੁਣ ਆਉਣਗੇ ਤੇ ਬਹੁਤ ਵਧੀਆ ਵਿਊ ਆ ਇਹਨਾਂ ਦੇ, ਤੇ ਇਹਨਾਂ ਤੇ ਰਹਿੰਦੇ ਆ ਲੋਕ।
ਹਾਂ ਹਾਂ, ਬਿਲਕੁਲ ਬਿਲਕੁਲ। ਆ ਲਸਰਾਂ ਹੀ ਕਿੱਡੀਆਂ ਸੋਹਣੀਆਂ ਲੱਗਦੀਆਂ ਲੱਕੀ ਬਾਈ।
ਬੈਕ ਤੋਂ ਜੀ ਇਹ ਜਦੋਂ ਚੱਲਦਾ ਇਹ ਪਾਣੀ ਨੂੰ
ਇਹ ਪੱਖੇ ਲੱਗੇ ਹੋਏ ਨੇ ਵੀਰੇ, ਫਿਰ ਮਗਰ ਜਿਹੜੇ ਪਾਣੀ ਚੱਕ ਚੱਕ ਮਾਰਦੇ ਆ, ਤੇ ਉਹਦੀ ਫਿਰ ਲਾਈਨ ਦੂਰ ਤੱਕ ਪੈ ਜਾਂਦੀ ਆ।
ਹਾਂ ਨਾ, ਲਸਰਾਂ ਹੀ ਕਿੱਡੀਆਂ ਸੋਹਣੀਆਂ। ਇਹ ਤਾਂ ਵਾਲੇ ਡੈਕ ਤੋਂ ਬਣੂ ਵਧੀਆ ਹਨਾ।
ਹਾਂਜੀ,
ਤਾਂ ਵਾਲੇ ਤੋਂ ਬਣੂਗੀ ਵਧੀਆ, ਦੇਖ ਲਸਰਾਈਆਂ ਕਮਾਲ।
ਇਹ ਵੀਰੇ ਥੱਲੇ ਪੱਖੇ ਲੱਗਿਆ ਜੀ, ਮੋਟਰਾਂ ਵੱਡੀਆਂ ਵੱਡੀਆਂ।
ਉਹ ਐ ਮਧਾਣੀ ਵਾਂਗੂ ਰੜਕੀ ਤੁਰਿਆ ਆਉਂਦਾ, ਸਮੁੰਦਰ ਮੰਥਨ ਹੋਈ ਜਾਂਦਾ।
ਹਾਂ, ਉਹ ਮਧਾਣੀ ਵਾਂਗੂ ਪਾਣੀ ਚੱਕ ਚੱਕ ਮਾਰਦੇ, ਤਾਂ ਹੀ ਇਹ ਮੂਹਰੇ ਨੂੰ ਜਾਂਦਾ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ।
ਚੜ੍ਹਦੀ ਕਲਾ, ਹੋਰ ਠੀਕ ਠਾਕ ਹੋ?
ਬਾਈ ਕਹਿੰਦਾ ਦੇਖਿਆ ਲੱਗਦਾ। ਮੈਂ ਕਿਹਾ ਬਾਈ ਮੈਂ ਵੀ ਪਰਸੋਂ ਦੇਖਦਾ ਸੀਗਾ ਟੀਵੀ ਤੇ, ਮੈਂ ਕਿਹਾ ਬਾਈ ਆਇਆ ਹੋਇਆ।
ਦੇਖਿਆ ਵੀ ਐਂ ਮਿਲ ਜਾਂਦੇ ਆ ਸਾਨੂੰ ਬੰਦੇ। ਕੈਮਰੇ ਤੇ ਤੁਸੀਂ ਇਸ ਵਕਤ ਆ ਚੁੱਕੇ ਹੋ, ਤੁਹਾਡੀ ਵੀਡੀਓ ਬਣ ਗਈ, ਕੱਟੀ ਨਹੀਂ ਜਾਣੀ। ਤੇ ਧੰਨਵਾਦ। ਕਿਹੜਾ ਜ਼ਿਲ੍ਹਾ ਵੀਰ ਆਪਣਾ?
ਆਪਣਾ ਖੰਨਾ, ਖੰਨਾ ਸ਼ਹਿਰ ਆ ਵੀਰ,
ਲਾ
ਠੀਕ ਹੈ,
ਧਮੋਟ ਪਿੰਡ ਆ।
ਅੱਛਾ, ਕਿਹੜਾ?
ਮੋਟਰ
ਧਮੋਟ, ਧਮੋਟ ਖੰਨੇ ਦੇ ਨਾਲ ਹੀ ਆ ਵੀਰ।
ਅੱਜ ਤੁਹਾਡੇ ਨੇੜੇ ਦੇ ਆ।
ਗਵਾਂਢੀ ਆ ਤੇਰੇ ਬਾਈ।
ਲੈ ਲੈ ਬੰਦੇ ਹਰੇਕ ਥਾਂ ਹੀ ਮਿਲ ਜਾਂਦੇ।
ਹਾਂਜੀ।
ਲੈ ਸਮੁੰਦਰ 'ਚ ਵੀ ਟੱਕਰ ਗਏ ਤਾਂ ਜਹਾਜ਼ 'ਚ ਵੀ ਟੱਕਰ ਜਾਂਦੇ ਆ, ਸਮੁੰਦਰੀ ਤਿੰਨਾਂ ਸਨਾਵਾਂ ਦੇ ਵਿੱਚ ਹੀ ਆ।
ਹਾਂਜੀ
ਧੰਨਵਾਦ ਭਰਾ, ਧੰਨਵਾਦ। ਬਹੁਤ ਘੈਂਟ ਆ ਇਹ ਨਜ਼ਾਰਾ ਯਾਰ, ਸਿਰਾ ਗੱਲ। ਤੇ ਆਹ ਹੈਗੀ ਹੈ ਕਿਸ਼ਤੀ, ਜੇ ਕੋਈ ਹਨਾ
ਹਾਂਜੀ, ਜੇ ਕੋਈ ਹੈਪਨ ਹੋ ਜਾਏ ਇਹਨੇ ਵਿੱਚ ਜਾ ਕੇ ਹੈਲਪ ਕਰਨ ਦੀ ਖਾਤਰ, ਜਾਂ ਕੋਈ ਨੁਕਸ ਪੈ ਜਾਵੇ ਫਿਰ ਥੱਲੇ ਜਾ ਕੇ ਇਹਦੇ ਨਾਲ ਸੈਟਿੰਗ ਵਗੈਰਾ ਕਰਦੇ ਆ ਕੋਈ।
ਹਾਂ ਹਾਂ ਸੈਟਿੰਗ ਕਰ ਲਈ। ਕੋਸਟਲ ਸੈਲੀਬ੍ਰੇਸ਼ਨ।
ਹਾਂਜੀ,
ਇਹ ਕਿਹੜੀ ਲੇਕ, ਕਿੱਥੋਂ ਚੜੇ ਸੀ ਆਪਾਂ?
ਆਪਾਂ ਚੜੇ ਸੀਗੇ ਜੀ ਟਵਾਸਨ ਤੋਂ।
ਟਵਾਸਨ ਆ ਗਿਆ, ਪੈਸੀਫਿਕ ਓਸ਼ਨ ਦੀ ਕੋਸਟ ਆ ਗਿਆ, ਤੱਟ ਆ ਗਿਆ ਉਹਦਾ।
ਹਾਂਜੀ ਹਾਂਜੀ
ਹਾਂ, ਉੱਥੋਂ ਚੜ ਗਏ ਸੀਗੇ। ਆ ਕੈਪਸੂਲ ਜਿਹਨਾਂ ਦੇ ਥਾਂ ਥਾਂ ਦਿੱਤੇ ਹੋਏ ਆ ਆਹ ਜੀ, ਸੇਫਟੀ ਲਈ।
ਹਾਂਜੀ, ਇਹ ਸੇਫਟੀ ਲਈ ਆ ਵੀਰੇ। ਤੇ ਜਿਹੜਾ ਆਹ ਕਮਰਾ ਜਿਹਾ ਨਾ, ਇਹਦੇ ਵਿੱਚੋਂ ਹਵਾ ਦਾ ਭਰ ਕੇ ਥੱਲੇ ਸਲਾਈਡ ਹੋਣ ਨੂੰ ਇੱਕ ਬਣ ਜਾਂਦਾ ਵਾ ਰੈਪ ਜਿਹਾ, ਰੈਂਪ ਜਿਹਾ ਜਿੰਨਾ।
ਹਾਂ, ਅੱਛਾ, ਰੈਂਪ ਬਣ ਜਾਂਦਾ ਇਹ ਕਮਰੇ ਦੇ ਵਿੱਚੋਂ।
ਹਾਂ, ਤੇ ਫਿਰ ਇਹ ਤੇ ਬਹਿ ਕੇ ਥੱਲੇ ਪਾਣੀ 'ਚ ਨੂੰ ਬੰਦੇ ਲੰਘ ਜਾਂਦੇ ਆ ਲਾਈਫ ਜੈਕਟਾਂ ਪਾ ਕੇ।
ਹਾਂ, ਜਮਾ ਸਹੀ, ਜਮਾ ਸਹੀ। ਆਪਾਂ ਟਾਪੂ ਦੇ ਨੇੜੇ ਆਉਂਦੇ ਜਾਂਦੇ ਆ।
ਹਾਂਜੀ
ਆਪਾਂ ਮੈਨੂੰ ਲੱਗਦਾ ਤਾਂ ਵਾਲੀ ਮੰਜ਼ਿਲ ਤੇ ਚੱਲ ਗਏ।
ਹਾਂਜੀ, ਉੱਪਰ ਚੱਲਦੇ ਆ। ਇਹ ਹੁਣ ਆਈਲੈਂਡ ਜਿਹੜੇ ਨੇ ਨਾ ਸਟਾਰਟ ਹੋ ਗਏ ਆਉਣੇ ਆ ਆਪਣੇ।
ਹਾਂ, ਆਈਲੈਂਡਾਂ ਦੇ ਨੇੜੇ ਕੁਝ ਵਧੀਆ ਵਿਊ ਆਊਗਾ ਤਾਂ ਆਪਾਂ ਦਰਸ਼ਕਾਂ ਨੂੰ ਦਿਖਾ ਸਕੀਏ। ਚਲੋ ਆਪਾਂ ਚੱਲਦੇ। ਆਜੋ, ਤੁਹਾਨੂੰ ਲਸਰਾਈਆਂ ਦਿਖਾ ਦਿਆਂ। ਆਜੋ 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 ਆਜੋ। ਸ਼ਿਪ ਦੇ ਮਗਰ ਕਿਹੋ ਜਿਹਾ ਮਾਹੌਲ ਹੁੰਦਾ ਵਾ, ਆਹ ਦੇਖਿਓ ਕਿਰਾ ਬਣਦੀ ਨਾ ਗੱਲ। ਪਾਉਂਦਾ ਹੁੰਦਾ ਨਾ ਲੀਕਾਂ, ਪਾਣੀ ਤੇ ਲੀਕਾਂ ਮਾਰਦਾ ਤੁਰਿਆ ਆਉਂਦਾ, ਪਰ ਇਹਦੀ ਦੂਰ ਤੱਕ ਲੀਕ ਨਜ਼ਰ ਆਊਗੀ। ਆ ਜਿਹੜਾ ਇੱਕ ਜਹਾਜ਼ ਵੀ ਲੰਘਿਆ ਹੈ ਨਾ, ਇਹ ਪਾਣੀ ਦੇ ਉੱਤਰ ਜਾਂਦਾ।
ਇਹ ਵਿਊ ਜੇ ਦਿਖਾਉਂਦਾ। ਹਾਂ, ਪਾਣੀ 'ਚ ਉਤਰ ਗਿਆ।
ਉਧਰ ਟਾਪੂ ਜੇ ਆ ਗਏ ਆ, ਇੱਧਰਲੇ ਪਾਸੇ ਵੀ ਜਾ ਸਕਦੇ ਆ।
ਹਾਂਜੀ ਹਾਂਜੀ,
ਆਜੋ ਆਜੋ ਆਜੋ, ਚੱਲ ਗਏ ਫਿਰ ਉਧਰ ਦੇਖਦੇ ਆ। ਆ ਸੋਹਣਾ ਆ ਗਏ ਦ੍ਰਿਸ਼, ਸੋਹਣੇ ਆ ਗਏ। ਫੋਟੋਗ੍ਰਾਫੀ ਕਿੱਥੇ ਕਰਨੀ ਆ ਆਪਾਂ?
ਥੋੜਾ ਅੱਗੇ ਜਾ ਕੇ
ਅੱਗੇ ਆਊ, ਜਮਾਂ ਹੀ ਕੋਲ ਦੀ ਲੰਘੂਗਾ,
ਆਜੋ ਇੱਧਰ ਆਜੋ ਫਿਰ, ਕਰਨ ਵਰਾਜ ਇੱਧਰ ਆਜੋ।
20-50 ਫੁੱਟ ਤੋਂ ਹੀ ਲੰਘੂਗਾ।
ਹਾਂ, ਇੱਥੇ ਵੀ ਬੈਠਣ ਨੂੰ ਆ ਨਾ, ਬਾਹਰ ਬੈਠਣ ਨੂੰ ਕਮਾਲ। ਮੈਨੂੰ ਸੂਰਜ ਚਮਕਦਾ ਹੀ ਬਹੁਤ ਸੋਹਣਾ ਲੱਗੀ ਜਾਂਦਾ ਹਨਾ, ਤਾਂ ਤੋਂ ਥੱਲੇ ਤੋਂ ਹੈ ਨਾ ਇੱਕ ਅਟਰੈਕਸ਼ਨ ਆ, ਜ਼ਿਆਦਾ ਚਮਕ ਦਮਕ ਆ। ਤੇ ਇੱਧਰ ਵੀ ਆ ਨੇੜੇ ਆ ਗਏ, ਮਤਲਬ ਇੱਧਰ ਆਈਲੈਂਡ ਟਾਪੂ ਨੇੜੇ ਆ ਗਏ ਆ। ਤੇ ਇੱਥੋਂ ਹੀ ਆਪਣਾ ਪਾਲਦੀ ਪਿੰਡ ਵਸਿਆ ਸੀਗਾ। ਇਦੋਂ ਗਾਂਹ ਪਾਲਦੀ ਪਿੰਡ ਵੀ ਆਪਾਂ ਚੱਲਾਂਗੇ, ਉਹਦੇ ਇੱਕ ਅਲੱਗ ਆਪਾਂ ਵੀਡੀਓ ਵੀ ਕਰ ਲਾਂਗੇ, ਪਾਲਦੀ ਪਿੰਡ ਸਪੈਸ਼ਲ। ਪੰਜਾਬੀ 1900 ਦੇ ਦਹਾਕੇ ਦੇ ਵਿੱਚ ਇੱਥੇ ਪਹੁੰਚ ਗਏ ਸੀਗੇ। ਮੈਨੂੰ ਲੱਗਦਾ ਮੈਂ ਇੱਧਰਲੀ ਸਾਈਡ ਹੋਵਾਂ ਨਾ, ਤਾਂ ਕਿ ਵਿਊ ਸਹੀ ਦਿਸ ਸਕੇ। ਆਜੋ ਵੀਰੇ, ਤੁਸੀਂ ਇੱਧਰਲੀ ਸਾਈਡ ਹੋ ਜਾਓ। ਲੈ ਬਿਊਟੀ। ਉਧਰਲੇ ਪਾਸੇ ਠੰਡ ਲੱਗਦੀ ਸੀ, ਇੱਧਰਲੇ ਪਾਸੇ ਨਿੱਘਾ ਵਾ। ਇੱਧਰਲੇ ਪਾਸੇ ਨਿੱਘਾ ਜਿਹਾ ਮਹਿਸੂਸ ਹੁੰਦਾ। ਹਾਂ, ਉੱਲਾ ਆ ਗਿਆ। ਬਹੁਤ ਸਿਰਾ ਚੀਜ਼ ਆ ਵੀ, ਕਮਾਲ। ਦੇਖਿਓ ਕਿਰਾਂ ਲੈ ਵੀ ਟਾਪੂ ਤੇ ਆ ਗਏ ਆਪਾਂ, ਹਜੇ ਆਏ ਹੀ ਨਹੀਂਗੇ, ਰਾਹ ਦੇ ਵਿੱਚ ਸਫ਼ਰ ਆ। ਕੋਈ ਰਹਿੰਦੇ ਲੋਕ ਇੱਥੇ?
ਹਾਂਜੀ, ਰਹਿੰਦੇ ਘਰ ਦੇ।
ਆ ਲੋਕ ਇੱਥੇ ਰਹਿੰਦੇ ਆ ਕਿ ਟਾਪੂ ਦੇ ਉੱਤੇ ਜ਼ਮੀਨ ਲੈ ਕੇ।
ਵਸੋਂ ਵਾਲਾ ਏਰੀਆ ਚਾਰੇ ਪਾਸੇ,
ਹਾਰਨ ਮਾਰਿਆ, ਮੈਂ ਕਹਿੰਦਾ ਕੋਈ ਖਤਰਾ ਖੁਤਰਾ ਕੋਈ।
ਨਹੀਂ, ਇਹ ਵੀਰੇ ਤਾਂ ਪਾਉਂਦੇ ਨਾ ਇੱਥੋਂ, ਹੁਣ ਜਿਵੇਂ ਇਹ ਮੋੜ ਨਹੀਂ ਹੁੰਦਾ ਆਪਣੇ ਮੋੜ ਤੇ ਆਪਾਂ ਹਾਰਨ ਮਾਰਦੇ ਆ, ਇੱਥੇ ਹੁਣ ਗਲਾਈ ਜੀ ਪੈਂਦੀ ਆ ਵੀ ਮੂਹਰੇ ਕੋਈ ਹੋਰ ਫੈਰੀ ਆਉਂਦੀ ਆ ਤਾਂ ਉਹਨੂੰ ਪਤਾ ਲੱਗੇ ਵੀ ਮੈਂ ਆ ਵੀ ਮੂਹਰੇ ਵੀ ਆ ਗਿਆ।
ਹਾਂ ਹਾਂ, ਅੱਛਾ ਮੋੜ ਤੇ ਹਾਰਨ ਮਾਰਦੇ। ਬਿਲਕੁਲ ਬਿਲਕੁਲ, ਕਮਾਲ ਯਾਰ ਕਮਾਲ।
ਇਹਦੇ ਚਾਰੇ ਪਾਸੇ ਪਾਣੀ ਆ, ਚਾਰੇ ਪਾਸੇ।
ਆ ਦੇਖੋ ਜੰਗਲ ਹੀ ਜੰਗਲ, ਚਾਰੇ ਪਾਸੇ ਪਾਣੀ ਹੈ ਨਾ।
ਇਹਨਾਂ ਨੂੰ ਆਵਾਜਾਈ ਫੈਰੀ ਦੇ ਰਸਤੇ ਹੀ ਆ।
ਇਹ ਇੱਧਰ ਆ, ਇਹਨਾਂ ਨੂੰ ਕੋਈ ਸੜਕ ਨਹੀਂ ਜਾਂਦੀ ਹੈਗੀ।
ਸਹੀ ਹੈ, ਸਹੀ,
ਇਹਨਾਂ ਨੂੰ ਕੋਈ ਸੜਕ ਨਹੀਂ, ਕੋਈ ਰੋਡ ਨਹੀਂ ਲੱਗਦਾ।
ਬਿਲਕੁਲ। ਤੇ ਆ ਜਿਹੜਾ ਟਾਪੂ ਆ ਨਾ, ਇਹਦੇ ਤੇ ਲੋਕ ਰਹਿੰਦੇ ਆ ਤੇ ਚਾਰੇ ਪਾਸੇ ਤੇ ਸਮੁੰਦਰ ਆ। ਇਹਨਾਂ ਦਾ ਆਮ ਦੁਨੀਆ ਦੇ ਨਾਲ ਕੋਈ ਲੇਖਾ ਦੇਕਾ ਨਹੀਂਗਾ। ਜਦੋਂ ਲੋੜ ਪੈਂਦੀ ਹੈ ਕਿ ਫੈਰੀ ਵਗੈਰਾ ਕਰਦੇ ਆ ਹਨਾ ਬਾਈ, ਕਿਸ਼ਤੀ ਵਗੈਰਾ
ਕਿਸ਼ਤੀਆਂ ਵੀ ਰੱਖੀਆਂ, ਪ੍ਰਾਈਵੇਟ ਰੱਖੀਆਂ ਕਿਸ਼ਤੀਆਂ।
ਪ੍ਰਾਈਵੇਟ ਕਿਸ਼ਤੀਆਂ ਰੱਖੀਆਂ ਵਾ, ਉਹਦੇ ਤੇ ਸਫ਼ਰ ਕਰ ਲੈਂਦੇ ਆ। ਤੇ ਇਹ ਚਾਰੇ ਪਾਸੇ ਆ, ਉਧਰਲੇ ਪਾਸੇ ਵੀ ਪਾਣੀ ਸੀ ਤੇ ਇੱਧਰਲੇ ਪਾਸੇ ਵੀ ਪਾਣੀ ਆ, ਉਹਦੇ ਪਰਲੇ ਪਾਸੇ ਵੀ।
ਹਾਂਜੀ, ਚਾਰੇ ਪਾਸੇ ਸੜਕ ਨਹੀਂ ਲੱਗਦੀ।
ਇਹ ਫੈਰੀ ਇੱਕ ਉਹ ਪਰਲੇ ਪਾਸੇ ਮੁੜਿਆ ਹੀ ਆ, ਉਧਰ ਸਵਾਰੀਆਂ ਲਾ ਕੇ। ਇਹ ਤਕਰੀਬਨ ਸਵੇਰੇ 6-7 ਦੇ ਨੇੜੇ ਤੇੜੇ ਦੀਆਂ ਚੱਲ ਪੈਂਦੀਆਂ ਨੇ, ਫਿਰ ਇਸੇ ਤਰੀਕੇ ਦੇ ਨਾਲ ਹੀ ਇਹ ਚੱਲਦੀਆਂ ਜਾਂਦੀਆਂ। ਉਹ ਉਹਦੇ ਕ੍ਰੋਸ ਕਰਨ ਦੂਰ ਦੀ ਲੰਘ ਰਹੀ ਆ ਫੈਰੀ, ਇਸੇ ਤਰੀਕੇ ਦਾ ਹੀ ਸੇਮ ਆਪਣਾ ਵਾ, ਐਂ ਹੀ ਆ ਨਾ। ਹਾਂ, ਸੇਮ ਇਸੇ ਤਰੀਕੇ ਦਾ ਹੀ ਆਪਣਾ ਵਾ। ਤੇ ਉਹਦੀਆਂ ਵੀ 6-7 ਮੰਜ਼ਲਾਂ ਵਾ ਤੇ ਇਹਦੀਆਂ ਵੀ 6-7 ਮੰਜ਼ਲਾਂ। ਇੱਕ ਕ੍ਰਾਸ ਹੋ ਰਹੀ ਚੀਜ਼, ਬਹੁਤ ਸੋਹਣਾ ਨਜ਼ਾਰਾ ਵਾ ਜਿਹਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਸ਼ਬਦਾਂ ਦੀਆਂ ਤਸਵੀਰਾਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਕਿੰਨੀਆਂ ਕੁ ਬਣਦੀਆਂ ਇਹ ਤੁਸੀਂ ਕਮੈਂਟ ਕਰਕੇ ਦੱਸ ਦਿਓ। ਤਾਂ ਸਿਰੇ ਤੇ ਆ ਚੁੱਕੇ ਆ, ਉਹ ਉੱਥੇ ਆਪਾਂ ਸ਼ਿਪ ਲੱਗ ਜਾਣਾ ਵਾ, ਫੇਰੀ ਲੱਗ ਜਾਣੀ ਉਸ ਥਾਂ ਦੇ ਉੱਤੇ। ਤਾਂ ਲਗਭਗ ਪਹੁੰਚ ਚੁੱਕੇ ਆ। ਇੱਧਰ ਗੱਡੀਆਂ ਤਾਂ ਕਰਕੇ ਦਿਖਾਈ ਕਿੰਨੀਆਂ ਖੜੀਆਂ, ਦੂਰ ਤੱਕ ਨਜ਼ਰ ਆਉਣਗੀਆਂ ਤੁਹਾਨੂੰ। ਤਾਂ ਜੋ ਉਹਦੇ ਪਾਇਲਟ ਵਗੈਰਾ ਬੈਠੇ ਨੇ ਉਹ ਪਰਲੇ ਪਾਸੇ, ਤਾਂ ਜਿੱਥੇ ਸ਼ੀਸ਼ਿਆਂ ਦੇ ਵਿੱਚ ਦੀ ਇਹ ਚਲਾਉਂਦੇ ਆ। ਗੱਡੀਆਂ ਬਹੁਤ ਜ਼ਿਆਦਾ, ਕਿੰਨੀਆਂ ਕੁ ਹੋਣਗੀਆਂ ਗੱਡੀਆਂ, ਕਿੰਨੀਆਂ ਗੱਡੀਆਂ ਨੇ?
ਦੋ ਮੰਜ਼ਲਾਂ ਥੱਲੇ ਨੇ ਇਹਦੀਆਂ, 400 ਦੇ ਕਰੀਬ ਵਿੱਚ ਹੀ ਟਰੱਕ ਤੇ ਵਿੱਚ ਹੀ ਗੱਡੀਆਂ ਹੋਣਗੀਆਂ।
400 ਦੇ ਨੇੜੇ ਤੇੜੇ, 400 ਦੇ ਬਹੁਤ ਵੱਡਾ ਅੰਕੜਾ ਬਣ ਜਾਂਦਾ।
ਹਾਂ,
ਹੁਣ ਇੱਥੇ ਲੱਗਣੀ ਆ, ਇਹ ਇੱਕ ਦੇਖਣ ਵਾਲੀ ਗੱਲਬਾਤ ਹੋਊਗੀ ਘੈਂਟ। ਇਹ ਪਹਾੜੀਆਂ ਦੇ ਵਿੱਚ ਦੀ ਹੁੰਦੇ ਹੋਏ ਜਮਾਂ ਹੀ ਨੇੜੇ ਪਹੁੰਚ ਚੁੱਕੇ ਆ। ਕਰਨ ਮਾੜਾ ਜਿਹਾ ਉਹ ਦਿਖਾ ਦੀ ਲੈ, ਕਿਉਂ ਬਣਦੀ ਨਾ ਗੱਲ। ਬਸ ਆ ਜਾ ਕੇ ਉਹਦੇ ਨਾਲ ਟਕਰਾ ਜਾਣਾ ਤੇ ਫਿਰ ਉੱਥੇ ਲੱਗ ਜਾਣਾ ਜਾ ਕੇ, ਇੱਥੋਂ ਹੀ ਗੱਡੀਆਂ ਨਿਕਲਣਗੀਆਂ ਫਿਰ। ਤੇ ਜਮਾਂ ਸਿਰੇ ਤੇ ਹੀ ਤਕਰੀਬਨ ਕਹਿ ਸਕਦੇ ਹਾਂ ਕਿ 10 ਮਿੰਟ ਦੀ ਦੂਰੀ ਤੇ ਰਹਿ ਗਏ। ਹੁਣ ਸਭ ਤੋਂ ਇੰਟਰਸਟਿੰਗ ਕੰਮ ਹੋਣ ਵਾਲਾ ਵੀ ਆਪਣੀ ਫੇਰੀ, ਆਪਣਾ ਸ਼ਿਪ ਛੋਟਾ ਤੇ ਇਹਦੇ ਨਾਲ ਟਕਰਾ ਕੇ ਲੱਗ ਜਾਣਾ। ਇਹ ਸਭ ਤੋਂ ਇੱਕ ਆਪਣੇ ਲਈ ਪਹਿਲਾ ਅਨੁਭਵ ਆ, ਇੱਕ ਬਹੁਤ ਘੈਂਟ ਚੀਜ਼ ਹੋਣ ਵਾਲੀ ਆ। ਕਿਵੇਂ ਉਹ ਉਧਰਲੇ ਪਾਸੇ ਉਹਨਾਂ ਦਾ ਉਹ ਥੱਲੇ ਆ ਰਿਹਾ ਵਾ, ਟਰੈਕ ਜਾਂ ਥੱਲੇ ਨੂੰ ਆ ਰਿਹਾ, ਰੈਂਪ ਜਾਂ ਬਣਦਾ ਤੁਰਿਆ ਜਾਂਦਾ, ਇੱਧਰ ਆਪਣੇ ਵਾਲਾ ਜਮਾਂ ਨਾਲ ਨੂੰ ਲੱਗਦਾ ਤੁਰਿਆ ਆਉਂਦਾ ਵਾ। ਉਹ ਉਹਦੇ ਯੈਲੋ ਯੂਨੀਫਾਰਮ ਦੇ ਵਿੱਚ ਤਾਂ ਬੈਠਾ ਦੱਸ ਜੂਗਾ, ਜਮਾਂ ਟਿਕਾਣੇ ਤੇ ਆ ਗਿਆ। ਬਹੁਤ ਸਲੋ ਸਪੀਡ ਹੋ ਗਈ ਹੈ ਆਪਣੀ ਫੇਰੀ ਦੀ।
ਇਹ ਪੈਸੀਫਿਕ ਓਸ਼ਨ ਦੇ ਵਿੱਚ ਆ ਅਸੀਂ ਇਸ ਵਕਤ। ਦੇਖੋ ਜਮਾਂ ਨਾਲ ਲਾਈ ਲਾਈ ਤਰ੍ਹਾਂ ਆਉਂਦਾ ਵਾ। ਬਾ ਵੇਟ ਕਰਿਓ, ਦੇਖਿਓ ਬਣਦਾ ਕੀ। ਬਹੁਤ ਸਲੋ ਹੋ ਗਿਆ ਆਪਾਂ ਹਨਾ। ਹਾਂ, ਪੋਜੀਸ਼ਨ ਸੈੱਟ ਕਰਕੇ ਇਹਦੇ ਨਾਲ ਟਕਰਾ ਕੇ ਤੇ ਆਹ ਜਿਹੜਾ ਰਾਹ ਬਣ ਜਾਣਾ, ਆਹ ਸਾਰਾ ਟਰੈਕ ਤੇ ਉਹਦੇ ਨਾਲ ਜੁੜ ਕੇ ਇੱਕ ਆਫਰਾ ਗੱਡੀਆਂ ਸਾਰੀਆਂ ਉਹਦੇ ਉੱਤੋਂ ਦੀ ਲੈਂਦੀਆਂ ਲੈ ਜੁੜ ਜਾਣਗੀਆਂ, ਲੈ ਜਾਣਗੀਆਂ ਥੱਲੇ, ਇੱਕ ਰਾਹ ਬਣ ਜਾਊਗਾ। ਹੈਂ, ਆ ਜਾਓ। ਲੈ ਵੀ ਟਰੈਕ ਬਣ ਚੁੱਕਿਆ ਤੇ ਹੁਣ ਆਪਣੀ ਗੱਡੀ ਵੀ ਜਾ ਰਹੀ ਹੈ। ਪੁਲ ਬਣਾਤਾ ਉਹਨਾਂ ਨੇ, ਜਿਹੜੀ ਵਿੱਥ ਜੀ ਪਈ ਸੀ ਜੋੜ ਤੇ, ਜਮਾਂ ਹੀ ਜੋੜ ਤੇ ਨਾਲ ਕਰਕੇ ਬਾਈ। ਲਓ ਜੀ, ਆ ਵੱਡੇ ਰੋਡ ਤੇ ਚੜਾਤੀਆਂ ਗੱਡੀਆਂ ਇਹਨਾਂ ਨੇ।
ਹਾਂਜੀ, ਹੁਣ ਗੱਡੀਆਂ ਨਿਕਲ ਆਈਆਂ ਬਾਹਰ ਜੀ ਹੁਣ। ਲੱਗ ਗਏ ਆਪਣੇ ਪੈਰ ਧਰਤੀ ਨੂੰ।
ਹਾਂ, ਧਰਤੀ ਨੂੰ ਪੈਰ ਲੱਗ ਗਏ, ਪਾਣੀ ਚੋਂ ਹੁਣ ਥਲ ਥਲ ਤੇ ਆ ਗਏ, ਜਲ ਤੋਂ ਥਲ ਤੇ ਆ ਗਏ।
ਹਾਂ।
ਲੈ ਚੜ ਗਿਆ ਰੋਡ ਦੇ ਉੱਤੇ। ਸੋ ਇਦੂ ਵਾਲਾ ਭਾਗ ਆਪਾਂ ਵਿਕਟੋਰੀਆ ਦਾ ਲੈ ਕੇ ਮਿਲਾਂਗੇ, ਚੈਨਲ ਤੇ ਬਣੇ ਰਹੋ, ਅਗਲੀ ਵੀਡੀਓ ਉਹਦੀ ਪਾਵਾਂਗੇ। ਧੰਨਵਾਦ, ਮਿਹਰਬਾਨੀ। ਤਾਂ ਖਾਸ ਤੌਰ ਤੇ ਧੰਨਵਾਦ ਬਾਈ ਲੱਖੀ ਵੀਰੇ ਦਾ, ਬਾਈ ਗੱਗੀ ਵੀਰੇ, ਧੰਨਵਾਦ ਤੁਹਾਡਾ ਸਾਰਿਆਂ ਭਰਾਵਾਂ ਦਾ।
ਹਾਂਜੀ,
ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ।
ਠੀਕ ਆ ਵੀਰ ਜੀ।